ਸਤਿ ਸ੍ਰੀ ਅਕਾਲ ਜੀ। ਸ਼ੁਰੂ ਕਰਦੇ ਹਾਂ ਵੀਡੀਓ ਸੋਲਾਂ ਬਾਨਵੇਂ ਤੇ। ਇਹਦੇ ਇਹਦਾ ਵੀ ਛਿੱਟਾ ਬਹੁਤ ਲੰਬਾ ਹੈ, ਸੋਲਾਂ ਬਾਨਵੇਂ ਦਾ ਬਹੁਤ ਲੰਬਾ ਛਿੱਟਾ, ਜਿਹੜਾ ਕੋਈ ਹਾਈਬ੍ਰਿਡ ਬੀਜ ਹੁੰਦਾ ਇਹ ਹੈ ਬਾਸਮਤੀ। ਆਹ ਦੇਖੋ ਕਿੰਨਾ ਲੰਬਾ ਛਿੱਟਾ ਏ। ਮੌਸਮ ਅੱਜ ਫੇਰ ਗੜਬੜੀ ਪਰ ਹੋਇਆ ਵਾ, ਮੀਂਹ ਪੈਣੇ ਦੀ ਸੰਭਾਵਨਾ ਦੁਬਾਰੇ ਹੋਈ ਵੀ ਹੈ। ਆਹ ਕੱਲਾ ਬੂਟਾ ਜੰਮਿਆ ਬਡੌਲ ਪਰੇ। ਕੱਲ੍ਹ ਨੂੰ ਲੁਧਿਆਣਾ ਮੇਲਾ ਪੀ ਯੂ ਦਾ, ਕਿਸਾਨ ਮੇਲਾ ਤੇਰਾਂ ਚੌਦਾਂ ਤਰੀਕ ਦਾ ਏ। ਕੱਲ੍ਹ ਨੂੰ ਉੱਥੇ ਵੀ ਜਾਊਂਗੇ ਆਪਾਂ, ਦੇਖ ਕੇ ਆਉਂਗੇ ਕੋਈ ਨਵਾਂ ਬੀਜ, ਕੋਈ ਨਵੀਂ ਮਸ਼ੀਨਰੀ, ਕਿਆ ਸੋਧ ਹੋਈ ਹੈ। ਰਾਜਪੁਰਾ ਵੀ ਵੈਸੇ ਤਾਂ ਮੇਲੇ ਮੈਂ ਗਏ ਤੇ ਸ਼ਾਰਟ ਵੀਡੀਓ ਪਾਈ ਵੀ ਤੀ ਆਪਾਂ ਨੇ, ਉਹ ਬੂਹ 'ਚ ਕਿਆ ਹੋ ਰਿਹਾ, ਕਿੱਕਣਾ ਕਿਆ ਏ ਚੀਜ਼। ਕੋਈ ਮੇਲੇ 'ਤੇ ਛੂਟ ਨਹੀਂ ਕੋਈ ਚੀਜ਼ ਦਿੰਦੇ, ਬਸ ਹਜ਼ਾਰ ਦੋ ਹਜ਼ਾਰ ਦੀ ਮਸੋਂ ਛੂਟ ਦਿੰਦੇ, ਉਹਦਾ ਆਪਾਂ ਦੁਕਾਨ ਪਰ ਵੀ ਛਡਾ ਸਕਦੇ। ਜਿੱਕਣਾ ਉਹ ਕਹਿ ਦਿੰਦੇ ਭਾਰੀ ਛੂਟ, ਭਾਰੀ ਛੂਟ ਕੋਈ ਨਹੀਂ ਹੁੰਦੀ, ਦੋ ਹਜ਼ਾਰ ਰੁਪਈਆ ਮਸੋਂ ਛੂਟ ਕਰਦੇ ਆ ਉਹ। ਬਸ ਪ੍ਰੋਡਕਟਾਂ ਦੇ ਆਪਣੀ ਸਟਾਲਾਂ ਲਾਈਆਂ ਵੀ ਹੁੰਦੀਆਂ ਉਹਨਾਂ ਨੇ ਦਿਖਾਉਣੇ ਵਾਸਤੇ ਵੀ ਲੱਗ ਰਹੀ ਸਾਡੀ। ਆਹ ਵੀ ਦੇਖ ਲਓ ਹਾਈਬ੍ਰਿਡ ਆਪਣੀ, ਇਹਦਾ ਵੀ ਛਿੱਟਾ ਬਹੁਤ ਲੰਬਾ ਏ, ਪੂਰੀ ਨਿਸਰ ਗਈ ਹੁਣ ਤਾਂ, ਇਹ ਮੁੜਨ ਲੱਗ ਗਈ ਨਿਸਰ ਕੇ। ਹਾਂ, ਜਾਣੀ ਕਿ ਮਹੀਨਾ ਲੱਗ ਜਾਣਾ ਇਹਨੂੰ ਹੁਣ ਤੇ ਵੀ। ਪੈਰਾਂ ਮਾ ਕੋਈ ਰੋਗ ਨਹੀਂ ਹੈ ਇਹਦੇ, ਪੈਰ ਚੱਕ ਉੱਲੀ ਰੋਗ ਨਾਸਕ ਦੀ ਸਪਰੇਅ ਕਰਾਈ ਤੀ ਆਪਾਂ ਨੇ। ਬਾਕੀ ਸਾਰੀ ਆ ਇੱਧਰ ਨੂੰ ਪਿੰਡ ਆ ਜਾਂਦਾ। ਆਹ ਰਸਤੇ ਪਈ ਸਾਡਾ ਜ਼ਮੀਨ ਬਹੁਤ ਉੱਚੀ ਨੀਵੀਂ ਆ। ਅਸੀਂ ਪਹਿਲਾਂ ਵੀ ਵਾਰ ਵਾਰ ਆਹੀ ਕਹਿੰਦੇ ਹੋਣੇ ਵੀ ਤੁਸੀਂ ਇੱਕੇ ਵੀਡੀਓ ਵਾਰ ਵਾਰ ਆਹੀ ਗੱਲ ਆ, ਪਰ ਹੁਣ ਅਸੀਂ ਕਰਦੇ ਹੀ ਖੇਤੀਬਾੜੀ ਹੈ। ਜੇ ਕਿਤੇ ਬਾਹਰ ਗਏ ਤਾਂ ਬਾਹਰ ਦੀ ਵੀਡੀਓ ਜ਼ਰੂਰ ਪਾਉਂਗੇ। ਇੰਨਾ ਤਾਂ ਸਾਡੇ ਕੋਲ ਖੇਤੀਬਾੜੀ ਦੀਆਂ ਵੀਡੀਓ ਹੈ, ਜਾਣੀ ਕਿ ਰੋਜ਼ ਇੱਕ ਗੇੜਾ ਜੀਰੀ ਪਾ ਮਾਰਨਾ ਹੀ ਮਾਰਨਾ। ਹੁਣ ਤੁਹਾਨੂੰ ਪਤਾ ਹੀ ਹੈ। ਆਹ ਛੱਬੀ ਹੈ, ਆਹ ਤਾਂ ਪੱਕਣ ਦੇ ਕਿਨਾਰੇ ਭਰਿਆ ਹੁਣ। ਮੂਹਰਾ ਖੇਤ ਪੱਕਿਆ ਵਾ, ਇਹ ਪਿੱਛੇ ਹਲੇ ਹਰੀ ਹਰੀ ਜਿਹੀ ਹੁੰਦੀ ਹੈ ਇਹ।
ਹਾਂਜੀ, ਲੈ ਬਾਈ।
ਹਾਂ,
ਹਾਂ ਛੋਟੇ, ਦੱਸ ਹੁਣ ਅੱਜ ਮੇਲਾ ਬੱਲੋਵਾਲ ਸੌਖੜੀ।
ਚੱਲੇ ਵੀ ਚੱਲ ਬੋਲ।
ਮੇਲਾ ਦੇਖਦੇ, ਸਪਰੇਅ ਸ਼ੁਰੂ ਕਰਨੀ ਜਾਂ ਬੱਦਲ ਬਹੁਤ ਚੱਲ ਕਿਤੇ ਨਹੀਂ, ਦੋ ਘੰਟੇ ਲੰਘ ਗਏ ਬਹੁਤ ਹੈ।
ਹਾਂ, ਬੱਦਲਬਾਈ ਤਾਂ ਹੋਈ ਵੀ ਹੈ। ਹਾਂ,
ਫਿਰ ਦੇਖਦੇ ਬਾਰਾਂ ਕੁ ਵਜੇ ਚੱਲਦੇ, ਨਹਾ ਧੋ ਕੇ ਫਿਰ ਉਹ ਦੋ ਪੰਪ ਸਪਰੇਅ ਦੇ।
ਬਾਰਾਂ ਵਜੇ ਉਹ ਲੋਕਾਂ ਨੇ ਤਾਂ ਆਪਣਾ ਬੀਜ ਚੱਕ ਕੇ ਮੁੰਡਿਆਂ ਮੈਂ ਮੁੜੇ ਆਉਣਾ ਬਾਰਾਂ ਵਜੇ।
ਉਹ ਨਹੀਂ ਨਹੀਂ, ਬਾਰਾਂ ਵਜੇ ਫੇਰ ਹੋ ਜਾਂਦਾ ਫਿਰ, ਜਿਹੜੇ ਕਾਲੇ ਕਾਲੇ ਜਿਹੇ ਲੱਗ ਜਾਣੇ ਉਹ, ਫਿਰ ਆਪਾਂ ਚੱਲੂਗੇ।
ਮੇਲ ਨਹੀਂ ਹੁੰਦਾ ਹੈਗਾ। ਹਾਂ
ਜਗਜੀਤ ਨੂੰ ਲੈ ਚੱਲਦੇ, ਕਹਿੰਦਾ ਨਾਲ ਓਏ ਮਨਾ ਲੈ ਤੂੰ ਵੀ।
ਹਾਂ,
ਉਹ ਤਾਂ ਗੱਲ ਕਰ ਲੈ ਹੁਣ ਕੋਈ ਜਿਹੜੀ ਜਿੱਕਣਾ ਤੂੰ ਕਹੇ ਕਰਦਾ ਬਈ ਜਦੇ ਬੈਠਾ ਬੈਠਾ ਉਹ ਇੱਧਰ ਉੱਧਰ ਹੋ ਜਾਂਦਾ।
ਜਿਕਣਾ ਇਹ ਕੋਈ ਸਵਾਲ ਜਵਾਬ ਕਰੇ ਕਰਦਾ ਵੀ YouTube ਆਪਾਂ ਵਾ ਇੱਧਰ ਉੱਧਰ ਹੋ ਜਾਂਦਾ ਵੀ ਜਦੇ ਯਾਰ। ਹਾਂ ਨਾ, ਹੁਣ ਤੇਰੇ ਕੋਲ ਜੀਰੀ ਬੀਜ ਕਿਹੜਾ ਲੱਗਿਆ ਵਾ?
ਇੱਧਰ ਉੱਧਰ ਨਹੀਂ ਹੁੰਦੇ ਹੁਣ। ਜੀਰੀ ਇੱਕ ਪੀ ਆਰ ਛੱਬੀ ਲਾਈ ਵੀ ਆਪਾਂ ਨੇ, ਇੱਕ ਸੱਤ ਸੌ ਸਤੱਤਰ ਲਾਇਆ ਵਾ।
ਕਿੰਨਾ ਟਾਈਮ ਪੱਕਣੇ ਚ ਹਲੇ?
ਬਸ ਪੱਕਣੇ ਨੂੰ ਆ ਜਾਣੀ ਬਸ ਵੀਹ ਕੁ ਦਿਨ।
ਵੀਹ ਦਿਨ ਵਾ।
ਉੱਗਰ ਕਿਆ ਕਹਿੰਦਾ ਉੱਗਰ?
ਫਿਰ ਆਲੂਆਂ ਦਾ ਬੀਜ ਕਢਾ ਕੇ ਲਾਉਂਦੇ ਲਿਆ ਕੇ। ਕਿਹੜਾ ਬੀਜ ਵਧੀਆ ਰਹੂਗਾ ਦੱਸਿਓ ਭਾਈ।
ਕਿਆ ਲਾਉਂਗਾ? ਹਾਂ, ਦੱਸ ਦਿਓ ਭਾਈ ਇਹਨੂੰ ਵੀਡੀਓ 'ਚ ਦੇਖਣ ਵਾਲੇ ਜਿੰਨੇ ਵੀ ਆਉਣੇ ਵੀਡੀਓ ਦੇਖਣ ਵਾਲੇ ਬਾਈ ਹੋਏ, ਨਵਾਂ ਨਵਾਂ ਹਲੇ ਸਾਡਾ ਚੈਨਲ ਹੈ, ਇਹਨੂੰ ਦੱਸਿਓ ਆਲੂਆਂ ਦਾ ਬੀਜ ਕਿਆ ਖੁਰਾਕ ਪਾਈਏ, ਠੀਕ ਨੀ?
ਹਾਂ, ਬੀਜ ਦੱਸੋ ਜੀ ਕਿਹੜਾ ਵਧੀਆ ਲਾਈਏ ਵੀ ਕਿਆ ਖੁਰਾਕ ਪਾਈਏ ਵਿੱਚ। ਹਾਂ
ਅੱਜ ਆਪਾਂ ਐਂ ਕਰਦੇ, ਮੇਲੇ ਵਾਲੀ ਸਟਾਲ 'ਪਾ ਸਾਰਾ ਕੁਝ ਉਹਨਾਂ ਨੇ ਰੱਖਿਆ ਪਾਉਣਾ, ਉਹਨਾਂ ਦਾ ਚਾਰਟ ਜੀ ਲਿਆਉਂਗੇ ਵੀ ਭਾਈ ਕਿਹੜੀ ਖਾਦ ਪਾਉਣੀ ਤੁਸੀਂ, ਕਿਆ ਪਾਉਣਾ।
ਹਾਂ, ਉਹਨਾਂ ਦੇ ਹੀ ਚੱਕ ਲਿਆਉਂਗੇ। ਹਾਂ, ਬਸ ਬਸ, ਵਧੀਆ ਮਸ਼ੀਨਰੀ ਦੇਖ ਲੈ
ਮਨੀ ਤੂੰ ਮਸ਼ੀਨ ਨਹੀਂ ਦੇਖੀ।
ਠੀਕ ਨੀ?
ਕੋਈ।
ਲਓ ਭਾਈ, ਅੱਜ ਸਾਜਰੇ ਦਾ ਟਾਈਮ ਹੈ।